ਯਾਰ ਦੁਨੀਆ ਦੇ ਵਿੱਚ ਬਈ ਇਹੋ ਜਿਹੇ ਲੋਕ ਵੀ ਹੈਗੇ ਆ, ਬਹੁਤ ਕੇਸ ਹੁੰਦੇ ਵੇਖੇ ਇਹੋ ਜਿਹੇ। ਜੇ ਮੰਨ ਕੇ ਚੱਲੋ ਕਿਸੇ ਦੀ ਗਲਤੀ ਨਾਲ ਕਿਸੇ ਦੀ ਮੌਤ ਹੋ ਜੇ ਨਾ, ਤੇ ਬਾਅਦ ਚ ਚਾਰ ਬੰਦੇ ਇਕੱਠੇ ਕਰਕੇ ਲਿਜਾ ਕੇ ਕਹਿਣਗੇ, ਕੋਈ ਨਾ ਜੀ, ਇਹ ਤਾਂ ਰੱਬ ਦੀ ਲਿਖੀ ਸੀਗੀ, ਹੁਣ ਜਿਹੜਾ ਭਾਣਾ ਵਰਤਣਾ ਸੀ ਵਰਤ ਗਿਆ, ਹੌਸਲਾ ਰੱਖੋ। ਜਿਹੜਾ ਤੁਹਾਡੇ ਪੈਰੋਂ ਤੁਹਾਡੇ ਕਾਰਨ ਬੰਦੇ ਦੀ ਜਾਨ ਚਲੀ ਗਈ, ਜਾਂ ਕਿਸੇ ਜਾਨਵਰ ਦੀ ਜਾਨ ਚਲੀ ਗਈ, ਜਾਂ ਕਿਸੇ ਜੀਅ ਜੰਤ ਵੀ ਮਰ ਗਿਆ ਕੋਈ ਯਾਰ, ਉਹਦੇ 'ਚ ਲਿਆ ਕੇ ਰੱਬ ਨੂੰ ਖੜ੍ਹਾ ਕਰ ਦੇਣਗੇ। ਆਪਦਾ ਗੁਨਾਹ ਗੁਨਾਹ ਨਹੀਂ ਕਬੂਲ ਕਰਦੇ ਗੇ, ਉੱਥੇ ਲਿਆ ਕੇ ਰੱਬ ਖੜ੍ਹਾ ਕਰ ਦੇਣਗੇ ਜੀ, ਇਹ ਤਾਂ ਰੱਬ ਨੇ ਲਿਖੀ ਇੰਨੀ ਸੀ ਇਹਦੀ। ਤੇ ਜਦੋਂ ਤੁਹਾਡਾ ਆਪਦਾ ਕੋਈ ਮਰਦਾ ਹੈਗਾ, ਉਦੋਂ ਵੀ ਇਹ ਗੱਲ ਕਿਹਾ ਕਰੋ ਜਾਂ ਤਾਂ ਬਾਈ ਵੀ ਹਾਂ ਰੱਬ ਨੇ ਲਿਖੀ ਸੀ। ਉਦੋਂ ਤਾਂ ਉੱਠ ਕੇ ਕਹਿਣ ਲੱਗ ਜਾਂਦੇ ਹਾਂ, ਅਸੀਂ ਪੈਸੇ ਵਾਲੇ ਬੰਦੇ ਹਾਂ, ਅਸੀਂ ਪਾਵਰ ਵਾਲੇ ਬੰਦੇ ਹਾਂ, ਅਸੀਂ ਬਦਲਾ ਲਵਾਂਗੇ, ਬਰਾਬਰ ਮਾਰਾਂਗੇ, ਤੇ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਕਰ ਦਿੰਦੇ ਆ ਤੁਸੀਂ। ਜਾਂ ਤਾਂ ਉਦੋਂ ਵੀ ਇਹ ਗੱਲ ਕਹਿ ਕੇ ਛੱਡ ਦਿਆ ਕਰੋ ਵੀ ਹਾਂ ਭਾਈ ਇਹ ਤਾਂ ਰੱਬ ਨੇ, ਰੱਬ ਦੀ ਕਰਨੀ ਆ, ਰੱਬ ਨੇ ਕੀਤੀ ਆ। ਮੈਂ ਕਿਸੇ ਦੇ ਖਿਲਾਫ ਨਹੀਂ ਬਾਈ, ਨਾ ਹੀ ਮੈਂ ਕਿਸੇ ਦੇ ਉਲਟ ਆ ਮੈਂ, ਪਰ ਯਾਰ ਸੱਚ ਤਾਂ ਸੱਚ ਹੀ ਰਹਿੰਦਾ ਬਾਈ, ਇਹਦੇ 'ਚ ਕੋਈ ਲੁਕੋ ਨਹੀਂ ਗਾ। ਹੁਣ ਬਾਹਲੀ ਦੂਰ ਨਾ ਜਾਓ ਤੁਸੀਂ, ਕੋਈ ਵੀ ਬੰਦਾ ਆਪਦੇ ਘਰੇ ਕੀੜੀਆਂ ਜਿੰਨੀਆਂ ਮਰਜ਼ੀ ਮਾਰੀ ਜਾਵੇ, ਇਹ ਤਜਰਬਾ ਕਰਕੇ ਵੇਖ ਲਿਓ ਤੁਸੀਂ ਬੇਸ਼ੱਕ ਦੀ, ਆਪਣੇ ਘਰੇ ਕੀੜੀਆਂ ਜਿੰਨੀਆਂ ਮਰਜ਼ੀ ਮਾਰੀ ਜਾਵੇ, ਕੋਈ ਨਹੀਂ ਉਹਨੂੰ ਆ ਕੇ ਕਹਿੰਦਾ ਗਾ ਵੀ ਓਏ ਤੂੰ ਆਹ ਕੀ ਕੀਤਾ, ਆਹ ਇੰਨੇ ਜੀਅ ਮਾਰਤੇ, ਗੁਨਾਹ ਕਰਤਾ ਤੂੰ, ਕੋਈ ਨਹੀਂ ਕਹਿੰਦਾ ਗਾ ਆ ਕੇ। ਉਹਦੇ ਘਰੇ ਕੋਈ ਆ ਜੇ, ਪਸ਼ੂ ਆ ਜੇ, ਕੋਈ ਪੰਛੀ ਆ ਜੇ, ਉਹਨੂੰ ਮਾਰ ਦੇ, ਕੋਈ ਚੱਕਰ ਨਹੀਂ, ਬਹਾਨਾ ਬਣਾ ਦੇਣਾ। ਜੇ ਤਾਂ ਕੋਈ ਪਸ਼ੂ ਰੱਖਿਆ ਹੋਇਆ, ਕਿਉਂਕਿ ਪਸ਼ੂਆਂ 'ਤੇ ਪਤਾ ਹੈ ਕਾਨੂੰਨ ਬਣਿਆ ਹੋਇਆ ਹੈਗਾ, ਕਾਨੂੰਨ ਸਾਰਿਆਂ 'ਤੇ ਬਣਿਆ ਹੋਇਆ ਹੈਗਾ, ਜੀਵ ਹੱਤਿਆ ਕੋਈ ਵੀ ਨਹੀਂ ਕਰ ਸਕਦਾ ਗਾ, ਪਰ ਉਹ ਪਤਾ ਹੀ ਨਹੀਂ ਲੱਗਣ ਦਿੰਦਾ ਕੋਈ ਜੀਅ ਜੰਤ ਮਾਰਤਾ ਜਾਂ ਕੋਈ ਜਨੌਰ ਮਾਰਤਾ, ਉਹਦਾ ਕੋਈ ਪਰਚਾ ਨਹੀਂ। ਪੰਗੇ ਤਾਂ ਗਾਹਾਂ ਜਾ ਕੇ ਪੈਂਦੇ ਆ। ਆਪਦੇ ਘਰੇ ਤਾਂ ਹਰੇਕ ਹੀ ਰਾਜਾ, ਇੱਥੋਂ ਸ਼ੁਰੂ ਹੋਈ ਸੀ ਇਹ ਗੱਲ। ਹੁਣ ਤਾਂ ਵੈਸੇ ਵਾਧੂ ਕਹਿ ਦਿੰਦੇ ਆ, ਆਪਦੀ ਬੀਹੀ ਤਾਂ ਕੁੱਤਾ ਵੀ ਸ਼ੇਰ ਹੁੰਦਾ, ਆਪਦੇ ਘਰੇ ਤਾਂ ਕੋਈ ਵੀ ਸ਼ੇਰ ਹੁੰਦਾ। ਇਹ ਗੱਲ ਇੱਥੋਂ ਸ਼ੁਰੂ ਹੁੰਦੀ ਹੈ ਬਾਈ। ਆਪਦੇ ਘਰੇ ਬੰਦਾ ਜਿਹਨੂੰ ਮਰਜ਼ੀ ਕੁਛ ਕਰੀ ਜਾਵੇ, ਜੀਵ ਜੰਤੂਆਂ ਨੂੰ ਕੋਈ ਸਜ਼ਾ ਨਹੀਂ। ਬਾਕੀ ਰੱਬ ਰਾਖਾ ਭਰਾਵੋ।